ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ ਜੀ। ਅੱਜ ਆਪਾਂ ਆਏ ਆ ਜੀ ਪਿੰਡ Barwali Khurd. ਪਿੰਡ Barwali Khurd ਹੁਣ ਇੱਕ ਤਰ੍ਹਾਂ ਦਾ ਸ਼ਹਿਰ ਹੀ ਹੋ ਗਿਆ, ਕਿਉਂਕਿ ਇੱਥੇ ਜਿਹੜੀ ਦੁਕਾਨਾਂ ਅਤੇ ਇੱਥੇ ਜਿਹੜੇ ਬਾਜ਼ਾਰਾਂ ਦੀ ਰੌਣਕ ਆ ਕਿਸੇ ਸ਼ਹਿਰ ਨਾਲੋਂ ਘੱਟ ਨਹੀਂ ਜੀ। ਇਹ ਆ ਜੀ ਬਾਟ ਮਸ਼ੀਨਰੀ ਸਟੋਰ, ਅਤੇ ਅੱਗੇ ਜਾ ਕੇ ਵੀ ਤੁਹਾਨੂੰ ਆਪਾਂ ਦੁਕਾਨਾਂ ਦਾ ਜਿਹੜਾ ਵੇਰਵਾ ਦਿੰਦੇ ਆ ਜੀ। ਅਤੇ ਇਹ ਆ ਜੀ ਸਰਾਓ ਹਸਪਤਾਲ, ਡਾਕਟਰ ਸਰਾਓ ਇੱਥੇ ਦੇ ਇੰਚਾਰਜ ਨੇ ਜੀ। ਉਹਨਾਂ ਜਿਹੜਾ ਮੈਂ ਪੇਸ਼ੈਂਟ ਨੂੰ ਬਹੁਤ ਵਧੀਆ ਜਿਹੜੀ ਮੈਡੀਸਨ ਪ੍ਰੋਵਾਈਡ ਕਰਦੇ ਨੇ, ਉਹਨਾਂ ਦਾ ਪੇਸ਼ੈਂਟ ਨੂੰ ਹੈਂਡਲ ਕਰਨ ਦਾ ਤਰੀਕਾ ਉਹ ਬਹੁਤ ਵਧੀਆ ਜੀ, ਬਹੁਤ ਵਧੀਆ ਮੈਡੀਸਨ ਪ੍ਰੋਵਾਈਡ ਕਰਦੇ ਨੇ ਡਾਕਟਰ ਸਰਾਓ। ਅੱਗੇ ਆ ਜੀ ਕੋਆਪਰੇਟਿਵ ਬੈਂਕ। ਬੈਂਕ ਬੈਂਕ ਦੇ ਵਿੱਚ ਆਪਾਂ ਜਿਹੜੇ ਆਪਾਂ ਮਨੀ ਆ ਉਹ ਸੇਵਿੰਗ ਕਰ ਸਕਦੇ ਹਾਂ। ਅੱਗੇ ਆ ਜੀ ਸ਼੍ਰੀ ਗਣੇਸ਼ ਜਨਰਲ ਸਟੋਰ। ਇਹ ਆ ਜੀ ਕੋਆਪਰੇਟਿਵ ਬੈਂਕ ਬੈਂਕ ਪਿੰਡ Barwali Khurd. ਉਸ ਤੋਂ ਅੱਗੇ ਆਪਾਂ ਇਹ ਆ ਜੀ ਸੇਖੋ ਇਲੈਕਟ੍ਰੀਕਲ ਵਰਕਸ, ਇੱਥੇ ਜਿਹੜਾ ਬਿਜਲੀ ਦਾ ਸਮਾਨ ਆ ਉਹਦੀ ਰਿਪੇਅਰ ਹੁੰਦੀ ਹੈ ਜੀ। ਇਹ ਆ ਜੀ ਕਮਲ ਇਲੈਕਟ੍ਰੀਕਲਸ, ਇੱਥੇ ਬਿਜਲੀ ਦਾ ਸਮਾਨ ਮਿਲਦਾ ਹੈ। ਅਤੇ ਇਹ ਇਸ ਤੋਂ ਅੱਗੇ ਹੈ ਜੀ ਗੁਰੂ ਦਸ਼ਮੇਸ਼ ਕੰਪਿਊਟਰਾਈਜ਼ਡ Laboratory, ਅਤੇ ਅੰਦਰ ਜਾ ਕੇ ਆਪਾਂ ਵੀਰ ਜੀ ਨਾਲ ਗੱਲਬਾਤ ਕਰਦੇ ਹਾਂ, ਜਿਹੜੇ Laboratory ਦੇ ਓਨਰ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ ਅੰਦਰ ਜਾ ਕੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ ਠੀਕ ਠਾਕ ਹੋ?
ਹਾਂਜੀ, ਵਧੀਆ ਸਰ।
ਠੀਕ ਹੈ ਜੀ। ਆਪਣਾ ਪਿੰਡ ਕਿਹੜਾ ਵੀਰ ਜੀ?
ਵੀਰ ਜੀ, ਰਾਏ ਪਿੰਡ ਆ ਵੀਰੇ।
ਜੀ ਅੱਛਾ।
ਹਾਂਜੀ
ਵੀਰ ਜੀ, ਆਪਣੇ ਕਿਹੜੇ ਕਿਹੜੇ ਟੈਸਟ ਹੁੰਦੇ ਨੇ ਉਰੇ?
ਵੀਰ ਜੀ, ਹਰ ਤਰ੍ਹਾਂ ਦਾ ਟੈਸਟ ਹੁੰਦੇ ਨੇ।
ਹਰ ਤਰ੍ਹਾਂ ਦਾ ਟੈਸਟ ਹੁੰਦਾ। ਅੱਛਾ, ਰੇਟ ਵਗੈਰਾ ਜੀ?
ਹਾਂਜੀ, ਲੀਵਰ ਦੇ ਲੀਵਰ ਦੇ।
ਅੱਛਾ,
ਹਾਂਜੀ, ਖੂਨ ਗਾੜੇ ਦੇ, ਸੀ ਬੀ ਸੀ ਵਗੈਰਾ ਜੋ ਮਰਜ਼ੀ ਕਰਵਾ ਲਓ ਵੀਰੇ।
ਰੇਟ ਵਗੈਰਾ ਮਤਲਬ ਬਾਜ਼ਾਰ ਨਾਲੋਂ ਜੀ?
ਬਹੁਤ ਘੱਟ ਰੇਟਾਂ ਪਰ ਵੀਰ ਜੀ।
ਬਹੁਤ ਘੱਟ ਰੇਟਾਂ 'ਤੇ ਹੈ।
ਹਾਂਜੀ
ਜਿਵੇਂ ਹੁਣ ਕਿਸੇ ਨੂੰ ਘਰੇ ਲੋੜ ਪਵੇ ਜਿਵੇਂ ਸੈਂਪਲ ਲੈ ਆਉਣ ਦੀ?
ਵੀਰ ਜੀ, ਉਹ ਕਾਲ ਕਰ ਸਕਦਾ ਕਿਸੇ ਟਾਈਮ ਵੀ, ਘਰੋਂ ਲਿਆ ਕੇ।
ਅੱਛਾ, ਘਰੋਂ ਸੈਂਪਲ ਲਿਜਾਉਣ ਦਾ ਖਾਸ ਪ੍ਰਬੰਧ ਹੈ ਜੀ?
ਹਾਂਜੀ ਵੀਰ ਜੀ, ਖਾਸ ਪ੍ਰਬੰਧ ਆ।
ਅੱਛਾ, ਆਪਣਾ ਪਿ ਆਪਣਾ ਐਡਰੈਸ ਦੱਸ ਦਿੰਦੇ ਜੀ।
ਵੀਰ ਜੀ, Barwali Khurd, ਗੁਰੂ ਦਸ਼ਮੇਸ਼ ਲੈਬ, ਨੇੜੇ ਟਿਵਾਣਾ ਇਲੈਕਟ੍ਰੀਕਲ।
ਅੱਛਾ ਜੀ। ਅੱਛਾ,
ਹਾਂਜੀ, ਨੰਬਰ ਮੇਰਾ ਪਚਾਨਵੇਂ ਜ਼ੀਰੋ ਗਿਆਰਾਂ ਵੀਹ ਜ਼ੀਰੋ ਉਣੰਜਾ।
ਹਾਂਜੀ, ਇੱਕ ਵਾਰ ਫਿਰ ਦੁਬਾਰਾ ਦੱਸ ਦਿਓ ਨੰਬਰ ਜੀ।
ਪਚਾਨਵੇਂ ਜ਼ੀਰੋ ਗਿਆਰਾਂ ਵੀਹ ਜ਼ੀਰੋ ਉਣੰਜਾ।
ਜੀ, ਠੀਕ ਹੈ ਜੀ।
ਹਾਂਜੀ ਵੀਰੇ।
ਅਤੇ ਅੱਗੇ ਵੀ ਕਾਫੀ ਦੁਕਾਨਾਂ ਨੇ। ਉਹ S I B S B I the bank ਆ ਅਤੇ ਮੈਡੀਕਲ ਸਟੋਰ ਵੀ ਹੈਗਾ। ਕਾਫੀ ਬਾਜ਼ਾਰ ਆ ਜਿਹੜਾ, ਵਧੀਆ ਰੌਣਕਾਂ ਲੱਗੀਆਂ ਹੋਈਆਂ ਨੇ ਇੱਥੇ। ਅਤੇ ਅੱਗੇ ਵੀ ਕਾਫੀ ਦੁਕਾਨਾਂ ਨੇ। ਉਹ S I B S B I the bank ਆ ਅਤੇ ਮੈਡੀਕਲ ਸਟੋਰ ਵੀ ਹੈਗਾ। ਕਾਫੀ ਬਾਜ਼ਾਰ ਆ ਜਿਹੜਾ, ਵਧੀਆ ਰੌਣਕਾਂ ਲੱਗੀਆਂ ਹੋਈਆਂ ਨੇ ਇੱਥੇ।
ਦੋਸਤੋ, ਹੁਣ ਆਪਾਂ ਜਿਨ੍ਹਾਂ ਨਾਲ ਗੱਲਬਾਤ ਕਰੀ ਸੀ, ਉਹ ਵੀਰ ਜੀ ਸੀਗੇ ਰਾਏ ਪਿੰਡ ਤੋਂ ਗੁਰੂ ਦਸ਼ਮੇਸ਼ ਕੰਪਿਊਟਰਾਈਜ਼ਡ Laboratory. ਇਸ ਤੋਂ ਇਲਾਵਾ ਦੋਸਤੋ, ਅੱਜ ਆਪਾਂ ਤੁਹਾਨੂੰ ਹੋਰ ਦੁਕਾਨਾਂ ਵੀ ਦਿਖਾਵਾਂਗੇ। ਇਹ ਹੈ ਜੀ ਦੰਦਾਂ ਦਾ ਕਲੀਨਿਕ। ਇਹ ਹੈ ਜੀ ਮੈਡੀਕਲ ਸਟੋਰ ਹੈ ਇੱਥੇ ਇੱਕ ਮੈਡੀਕਲ ਸਟੋਰ। ਆਹ ਦੇਖੋ, ਦਵਾਈਆਂ ਮਿਲਦੀਆਂ ਨੇ ਇੱਥੇ। ਇਹ ਮੈਡੀਕਲ ਸਟੋਰ ਹੈ ਜੀ। ਇਹ ਹੈ ਜੀ ਪ੍ਰੀਤ ਹਸਪੀਟਲ। ਇੱਥੇ ਦੇ ਇੰਚਾਰਜ ਨੇ ਜੀ ਡਾਕਟਰ ਜਗਰੂਪ ਸਿੰਘ। ਉਹਨਾਂ ਕੋਲ ਪੰਜ ਡਾਕਟਰ ਨੇ, ਜਿਹੜੇ ਕਿ ਪੇਸ਼ੈਂਟ ਨੂੰ ਐਨ ਚੰਗੀ ਤਰ੍ਹਾਂ ਮੈਡੀਸਨ ਪ੍ਰੋਵਾਈਡ ਕਰਦੇ ਨੇ, ਐਨ ਵਧੀਆ ਤਰੀਕੇ ਨਾਲ ਪੇਸ਼ੈਂਟ ਨਾਲ ਡੀਲ ਕਰਦੇ ਨੇ। Doctor Jagroop Singh, Preet hospital, Barwali Khurd. B A M S ਉਹਨਾਂ ਦੀ ਕੀਤੀ ਹੋਈ ਹੈ ਅਤੇ ਬਹੁਤ ਵਧੀਆ ਡਾਕਟਰ ਨੇ ਡਾਕਟਰ ਜਗਰੂਪ ਸਿੰਘ, ਬਰਵਾਲੀ ਖੁਰਦ। ਦੋਸਤੋ ਨੇ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਤਾਂ ਵੀਡੀਓ ਜ਼ਰੂਰ ਸ਼ੇਅਰ ਕਰਿਓ ਨੇ। ਤੁਹਾਨੂੰ ਬਲੌਗ ਵਧੀਆ ਲੱਗਿਆ ਤਾਂ ਕਮੈਂਟ ਜ਼ਰੂਰ ਲਿਖਿਓ, ਆਪਣੇ ਆਪਣੇ ਕਮੈਂਟਾਂ ਵਿੱਚ ਰਾਏ ਜ਼ਰੂਰ ਦਿਓ ਤੇ ਮਿਲਦਾ ਕਿਸੇ ਹੋਰ ਨਵੇਂ ਬਲੌਗ ਦੇ ਵਿੱਚ। ਧੰਨਵਾਦ ਜੀ, ਇਜਾਜ਼ਤ ਲੈਂਦੇ ਹਾਂ ਤੁਹਾਤੋਂ ਆਪਾਂ।